ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, sandhuboutique kotduna ਨਾਮ ਸਾਡੀ insta ID ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਉੱਥੋਂ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਟੂ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨਿੰਗ ਤੁਸੀਂ ਆਪਣੇ ਵਾਲੀ ਵੀ ਸੈਂਡ ਕਰ ਸਕਦੇ ਹੋ ਤੇ ਸਾਡੇ ਵਾਲਾ ਵੀ, ਤੁਸੀਂ ਜਿਵੇਂ ਤੁਸੀਂ ਚਾਹੋ ਆਪਣਾ ਕਿਸੇ ਵੀ ਫੈਬਰਿਕ ਦੇ ਵਿੱਚ, ਜਿਵੇਂ ਕੁਆਲਿਟੀ ਵਾਲਾ ਤੁਹਾਨੂੰ ਫੈਬਰਿਕ ਮਿਲੂਗਾ ਤੇ ਆਪਣੀ ਸਟਿਚਿੰਗ ਵੀ ਕਰਵਾ ਕੇ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਜਿਹੜਾ ਸੂਟ ਤੁਸੀਂ ਬਾਏ ਕਰ ਸਕਦੇ ਹੋ। ਵਰਕ ਦੀ ਚੋਇਸ ਤੁਹਾਡੀ ਆਪਣੀ ਹੋਊ, ਫੈਬਰਿਕ ਦੀ ਚੋਇਸ ਆਪਣੀ ਹੋਊਗੀ। ਜਿਸ ਤਰ੍ਹਾਂ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਸੂਟ ਜੋ ਤੁਹਾਡੇ ਲਈ ਲੈ ਕੇ ਆਏ ਆਪਾਂ, ਬਹੁਤ ਸੋਹਣੇ ਵਰਕ ਦੇ ਨਾਲ ਆਪਾਂ ਤਿਆਰ ਕਰਵਾਏ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਆਪਣਾ ਜਿਹੜਾ ਇਹ ਸੂਟ ਹੈਗਾ, ਇਹ ਆਪਾਂ ਟੈਬੀ ਸਿਲਕ ਤੇ ਤਿਆਰ ਕਰਵਾਇਆ। ਬਹੁਤ ਹੀ ਜ਼ਿਆਦਾ ਪਪੂਲਰ ਡਿਜ਼ਾਈਨ ਆ ਸਾਡਾ। ਇਹਦੇ ਨਾਲ ਦੇ ਕਾਫੀ ਜ਼ਿਆਦਾ ਸੂਟ ਅਲੱਗ-ਅਲੱਗ ਕਲਰ ਦੇ ਉੱਪਰ ਤਿਆਰ ਹੋਏ ਨੇਗੇ। ਤੁਸੀਂ ਪਹਿਲਾਂ ਵੀ ਸਾਡਾ ਇਹ ਵਾਲਾ ਸੂਟ ਦੇਖਿਆ ਹੈਗਾ ਤੇ ਇਹ ਆਪਣਾ ਜਿਹੜਾ ਹੈਗਾ ਬੋਟਲ ਗ੍ਰੀਨ ਕਲਰ ਦੇ ਉੱਪਰ ਤਿਆਰ ਹੈਗਾ। ਦੇਖੋ ਸੂਟ ਬੋਟਲ ਗ੍ਰੀਨ ਕਲਰ ਆ ਤੇ ਸਾਰਾ ਆਪਣਾ ਹੈਂਡ ਵਰਕ 'ਚ ਤਿਆਰ ਹੈਗਾ। ਦੇਖੋ, ਇਦਾਂ ਇਹ ਸ਼ਰਟ ਆ ਗਈ। ਸ਼ਰਟ ਦੇ ਵਿੱਚ ਸਾਰੀ ਦੇ ਵਿੱਚ ਇਹਦੇ ਬੂਟੀਆਂ ਨੇਗੀਆਂ, ਸਾਰੀ ਸ਼ਰਟ 'ਚ ਬੂਟੀਆਂ ਨੇ ਇਦਾਂ, ਤੇ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਇਹ ਬੂਟੀਆਂ ਮਿਲਣਗੀਆਂ। ਤੇ ਬਾਟਮ ਦਾ ਵਰਕ ਇਹਦਾ ਇਦਾਂ ਦੇਖੋ, ਸਾਰਾ ਜਾਲ ਵਾਲਾ ਬਾਟਮ ਦਾ ਵਰਕ ਸਾਰਾ ਜਾਲ ਵਾਲਾ ਹੈ ਇਦਾਂ, ਸਾਰੀ ਬਾਟਮ ਤੇ ਜਾਲ ਆ ਜਾਊਗਾ ਇਦਾਂ। ਤੇ ਇਹਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਗਾ, ਸਾਰੇ ਦੁਪੱਟੇ ਤੇ ਜਾਲ ਹੈਗਾ। ਕਾਫੀ ਜ਼ਿਆਦਾ ਪਾਪੂਲਰ ਸਾਡਾ ਡਿਜ਼ਾਈਨ ਹੈਗਾ ਇਹ। ਦੇਖੋ, ਸਾਰਾ ਜਾਲ ਵਾਲਾ ਦੁਪੱਟਾ ਹੈਗਾ ਇਦਾਂ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਟੈਬੀ ਸਿਲਕ ਦਾ ਆਪਣਾ ਇਹ ਸੂਟ ਹੈਗਾ। ਇਹਦੇ ਨਾਲ ਦੇ ਆਪਣੇ ਕਾਫੀ ਜ਼ਿਆਦਾ ਸੂਟ ਤਿਆਰ ਹੋਏ ਨੇਗੇ ਤੇ ਅਲੱਗ-ਅਲੱਗ ਕਲਰ ਦੇ ਹੋਏ ਨੇਗੇ ਸਾਰੇ, ਕਿਸੇ ਦਾ ਵੀ ਸੇਮ ਕਲਰ ਨਹੀਂ। ਆਹ ਬੋਟਲ ਗ੍ਰੀਨ ਕਲਰ ਦੇ ਉੱਪਰ ਮਤਲਬ ਇੱਕ ਸੂਟ ਸਾਡਾ ਇਹਦੇ ਸੇਮ ਇਹਦੇ ਨਾਲ ਦਾ ਬਣਿਆ ਹੈਗਾ, ਬਾਕੀ ਸਾਰੇ ਆਪਣੇ ਅਲੱਗ-ਅਲੱਗ ਕਲਰ ਦੇ ਉੱਪਰ ਤਿਆਰ ਹੋਏ ਨੇਗੇ। ਤੁਸੀਂ ਆਪਣਾ ਇਦਾਂ ਦਾ ਸੂਟ ਬਣਾ ਸਕਦੇ ਹੋਗੇ। ਤੇ ਇੱਕ ਇਹਦੇ ਨਾਲ ਦਾ ਦੇਖੋ ਆਪਣਾ ਕੰਚਈ ਕਲਰ, ਜਿਹੜਾ ਆਪਾਂ ਹਰਾ ਫਰੋਜੀ ਕਲਰ ਕਹਿੰਦੇ ਹੁੰਦੇ ਆ, ਉਹਦੇ ਉੱਪਰ ਤਿਆਰ ਹੈਗਾ। ਹਰਾ ਫਰੋਜੀ ਕਲਰ ਆ ਤੇ ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ। ਦੇਖੋ, ਉਦਾਂ ਹੀ ਇਹਦੇ ਸਾਰਾ ਡਿਜ਼ਾਈਨ ਹੈਗਾ। ਜਿਵੇਂ ਦੇਖੋ ਉਹਦੀ ਸ਼ਰਟ ਤੇ ਬੂਟੀਆਂ ਸੀ, ਉਵੇਂ ਇਹਦੀ ਸ਼ਰਟ ਤੇ ਬੂਟੀਆਂ ਆਉਣਗੀਆਂ। ਤੇ ਇਹ ਦੇਖੋ ਇਹਦੀ ਬਾਟਮ ਦਾ ਵਰਕ ਆ ਗਿਆ ਪਹਿਲਾਂ, ਆਹ ਵਾਲਾ ਦੇਖੋ ਜਾਲ ਵਾਲਾ ਬਾਟਮ ਦਾ ਵਰਕ ਆ ਗਿਆ। ਤੇ ਇਹਦੀ ਜਿਹੜੀ ਸ਼ਰਟ ਹੈਗੀ, ਕਿਉਂਕਿ ਸਟਿਚ ਹੋਏ ਸੂਟ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਨਾ। ਇਹ ਦੇਖੋ ਇਹਦੀ ਸ਼ਰਟ ਆ ਗਈ ਇਹਦਾ, ਆਹ ਵਾਲੀ ਸ਼ਰਟ ਤੇ ਬੂਟੀਆਂ ਆ ਗਈਆਂ ਤੇ ਐਦਾਂ ਦੇਖੋ ਇਹਦੀ ਬਾਜੂ ਤੇ ਬੂਟੀਆਂ ਆ ਗਈਆਂ।
ਸ਼ਰਟ ਤੇ ਬੂਟੀਆਂ ਨੇ ਤੇ ਬਾਜ਼ੂ ਤੇ ਬੂਟੀਆਂ ਨੇਗੀਆਂ। ਤੇ ਇਧਰ ਦਾ ਜਿਹੜੀ ਜਾਲ ਵਾਲੀ ਮੈਂ ਤੁਹਾਨੂੰ ਦਿਖਾਈ ਸੀ, ਇਹ ਬਾਟਮ ਹੈਗੀ ਤੇ ਦੁਪੱਟਾ ਵੀ ਦੇਖੋ ਸਾਰਾ ਇਹਦਾ ਜਾਲ ਵਾਲਾ ਹੈਗਾ। ਜਿੱਦਾਂ ਮੈਂ ਤੁਹਾਨੂੰ ਬੋਟਲ ਗ੍ਰੀਨ ਸੂਟ ਦਿਖਾਇਆ ਹੈਗਾ, ਉਦਾਂ ਹੀ ਸਾਰਾ ਡਿਜ਼ਾਈਨ ਇਹਦਾ ਦੇਖੋ। ਇਹ ਵੀ ਆਪਣਾ ਪਿਓਰ ਔਰਗੈਂਜ਼ਾ ਦਾ ਦੁਪੱਟਾ, ਟੈਬੀ ਸਿਲਕ ਦਾ ਸੂਟ ਤੇ ਦੇਖੋ ਕੰਚਈ ਜਿਹਾ ਕਲਰ ਹੈ ਇਹਦਾ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ। ਦੇਖੋ, ਇਹ ਬੋਟਲ ਗ੍ਰੀਨ ਸੀਗਾ ਇੱਕ ਤੇ ਇੱਕ ਇਹ ਆਪਣਾ ਕੰਚਈ ਸੀਗਾ। ਤੁਸੀਂ ਆਪਣਾ ਕੋਈ ਵੀ ਕਲਰ ਕਰਾ ਸਕਦੇ ਹੋ, ਜਿਹੜਾ ਕਲਰ ਤੁਹਾਨੂੰ ਪਸੰਦ ਆ। ਇੱਕ ਇਹ ਆਪਣਾ ਹੋਇਆਗਾ ਜਾਮਨੀ ਕਲਰ ਤੇ ਤਿਆਰ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਸਟਿਚਿੰਗ ਲਈ ਗਏ ਹੋਏ ਨੇ ਹਜੇ ਆਪਣੇ ਸੂਟ ਉਹ, ਤੇ ਤਿੰਨ ਚਾਰ ਕਲਰਾਂ ਦੇ ਉੱਪਰ ਆਪਣਾ ਇਹ ਵਾਲਾ ਡਿਜ਼ਾਈਨ ਬਣ ਕੇ ਆਇਆਗਾ। ਤੁਸੀਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ, ਤੁਸੀਂ ਉਹ ਤੇ ਤਿਆਰ ਕਰਵਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਆ ਨਾ, ਆਪਣੀ ਪਸੰਦ ਦੇ ਅਕੋਰਡਿੰਗ। ਫੈਬਰਿਕ ਵੀ ਆਪਣੀ ਚੋਇਸ ਦਾ ਲਵਾ ਸਕਦੇ ਹੋ। ਦੁਪੱਟਾ ਤੁਸੀਂ ਜਾਲ ਵਾਲਾ ਨਹੀਂ ਕਰਵਾਉਣਾ ਹੈ, ਇਕੱਲੀ ਫਿਨਿਸ਼ਿੰਗ ਨਾਲ ਲੈਣਾ, ਉਦਾਂ ਕਰਵਾ ਸਕਦੇ ਹੋ। ਪਹਿਲਾਂ ਵੀ ਇਹ ਕੱਟ ਕਰਕੇ ਡਿਜ਼ਾਈਨ ਸਾਡੇ ਦੋ ਤਿੰਨ ਸੂਟ ਬਣੇ ਨੇ ਇਹ ਤੋਂ ਪਹਿਲਾਂ, ਤੇ ਇਹ ਤੋਂ ਪਹਿਲਾਂ ਇਹ ਦੁਪੱਟਾ ਕਸਟਮਰ ਨੇ ਆਪਣਾ ਕੱਟ ਕਰਵਾਤਾ, ਕਿਸੇ ਨੇ ਕਮਲ ਚਨੂਨ ਦਾ ਲਵਾ ਲਿਆ ਹਨਾ, ਤੇ ਕਿਸੇ ਨੇ ਆਪਣਾ ਕੱਲੀ ਫਿਨਿਸ਼ਿੰਗ ਨਾਲ ਲੈ ਲਿਆ। ਤੇ ਐਦਾਂ ਦੁਪੱਟਾ ਜਾਲ ਵਾਲਾ ਕੱਟ ਕੇ ਵੀ ਬਣੇ ਨੇ ਤੇ ਐਦਾਂ ਜਿਹੜਾ ਸੇਮ ਸੂਟ ਆਪਣਾ ਐਵੇਂ ਵੀ ਤਿਆਰ ਹੋਏ ਨੇ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿਵੇਂ ਤੁਹਾਨੂੰ ਪਸੰਦ ਹੋਇਆ, ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਆਪਾਂ ਜਿਹੜਾ ਇਹ ਸੂਟ ਤਿਆਰ ਕਰਵਾਇਆ, ਇਹ ਆਪਣਾ ਰਾਣੀ ਸ਼ੇਡ ਤੇ ਤਿਆਰ ਆ। ਪੂਰਾ ਪਿਓਰ ਮਜੈਂਟਾ ਕਲਰ ਜਿਹੜਾ ਰਾਣੀ ਸ਼ੇਡ ਹੁੰਦਾ ਉਹ ਆ। ਕੈਮਰੇ ਦੇ ਵਿੱਚ ਇਹ ਕਲਰ ਨਾ ਹੋਰ ਹੀ ਰੈੱਡ ਰੁੱਡ ਜਿਹਾ ਬਣ ਜਾਂਦਾ ਹੈਗਾ, ਬਿਲਕੁਲ ਸੋਹਣਾ ਨਹੀਂ ਆਉਂਦਾ ਹੈਗਾ ਕੈਮਰੇ ਦੇ ਵਿੱਚ ਕਲਰ ਇਹ। ਕਦੇ ਕਦੇ ਵਧੀਆ ਆਉਂਦਾ, ਕਦੇ ਕਦੇ ਨਹੀਂ। ਹੁਣ ਅੱਜ ਵੀ ਵਧੀਆ ਆ ਰਿਹਾ ਇਹ। ਇਹ ਪਿਓਰ ਜਿਹੜਾ ਆਪਣਾ ਰਾਣੀ ਸ਼ੇਡ, ਖਿੜਵਾਂ ਰਾਣੀ ਸ਼ੇਡ ਕਲਰ ਹੁੰਦਾ, ਉਹ ਵਾਲਾ ਗਾ। ਤੇ ਇਹ ਆਪਾਂ ਨੇ ਦੇਖੋ ਹੈਂਡ ਵਰਕ ਦਾ ਸੂਟ ਤਿਆਰ ਕੀਤਾ, ਹੈਂਡ ਆਰੀ ਦਾ ਮਿਕਸ ਸੂਟ ਆਪਣਾ ਇਹ। ਤੇ ਜਿਹੜੀ ਫੈਬਰਿਕ ਹੈ ਇਹਦੀ ਆਪਾਂ ਇਹ ਪਿਓਰ ਖਾਦੀ ਆ, ਪਿਓਰ ਖਾਦੀ ਜਿਹੜੀ ਆਪਾਂ ਡਾਈ ਕਰਵਾਉਣੇ ਹੈਗੇ, ਉਹ ਵਾਲਾ ਫੈਬਰਿਕ ਆਪਣਾ ਪਿਓਰ ਖਾਦੀ ਦਾ। ਤੇ ਇੱਕ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਖਾਦੀ ਹਨਾ ਵੀ ਦੋ ਟਾਈਪ ਦੀ ਹੁੰਦੀ ਹੈ। ਦੇਖੋ, ਇੱਕ ਤਾਂ ਆਪਾਂ ਨੂੰ ਮਿਲ ਡਾਈਡ ਵੀ ਮਿਲ ਜਾਂਦੀ ਹੈ, ਥੋੜੀ ਜਿਹੀ ਉਹ ਖੜਕਵੀਂ ਜਿਹੀ ਹੁੰਦੀ ਹੈ, ਹਾਰਡ ਜਿਹੀ ਹੁੰਦੀ ਹੈਗੀ। ਤੇ ਆਪਾਂ ਜਿਹੜੀ ਲਾਉਣੇ ਅਸੀਂ ਕਿਸੇ ਵੀ ਜਿਹਦੇ ਕਸਟਮਰ ਦਾ ਅਸੀਂ ਖਾਦੀ ਦਾ ਸੂਟ ਤਿਆਰ ਕਰਵਾਉਣਾ ਸੀ, ਹਮੇਸ਼ਾ ਹੀ ਡਾਈ ਵਾਲਾ ਫੈਬਰਿਕ ਯੂਜ਼ ਕਰਦੇ ਹਾਂ ਖਾਦੀ ਦਾ, ਕਿਉਂਕਿ ਉਹ ਆਪਣਾ ਸੌਫਟ ਫੈਬਰਿਕ ਆ ਜਾਂਦਾ। ਦੂਸਰਾ ਤਾਂ ਖੜਾ ਖੜਾ ਸੂਟ ਹਾਰਡ ਜਿਹਾ ਰਹਿੰਦਾ ਗਾ ਜੇ ਆਪਾਂ ਮਿਲ ਡਾਈ ਲੈਂਦੇ ਹੈਗੇ। ਇਹ ਆਪਾਂ ਪਿਓਰ ਖਾਦੀ ਦੇ ਉੱਪਰ ਤਿਆਰ ਕਰਵਾਇਆ। ਦੇਖੋ, ਇਹ ਨੈਕ ਦਾ ਵਰਕ ਆ ਗਿਆ ਸਾਰਾ, ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਵਰਕ ਦੀ ਹੋਈ ਹੋਈ ਆ। ਫਿਨਿਸ਼ਿੰਗ ਪੱਖੋਂ ਤੁਸੀਂ ਸਾਨੂੰ ਕੁਝ ਵੀ ਨਹੀਂ ਕਹਿ ਸਕਦੇ, ਕਿਉਂਕਿ ਤੁਹਾਨੂੰ ਵਰਕ ਦੀ ਫਿਨਿਸ਼ਿੰਗ ਬਹੁਤ ਵਧੀਆ ਮਿਲੂਗੀ। ਦੇਖੋ, ਇਹ ਨੈਕ ਦਾ ਵਰਕ ਆ ਗਿਆ, ਸਾਰੀ ਸ਼ਰਟ 'ਚ ਏਦਾਂ ਬੂਟੀਆਂ ਆ ਜਾਣਗੀਆਂ ਤੇ ਇੱਧਰ ਦੇਖੋ ਆਊਗਾ ਜੀ ਬਾਂਹ ਦਾ ਵਰਕ, ਆਹ ਵਾਲਾ ਬਾਂਹ ਤੇ ਵਰਕ ਆ ਗਿਆ। ਬਾਟਮ ਦਾ ਵਰਕ ਵੀ ਤੁਹਾਨੂੰ ਮਿਲੂਗਾ। ਇਹ ਵਾਲਾ ਵਰਕ ਦੇਖੋ ਆ ਗਿਆ ਬਾਟਮ ਦੇ ਉੱਪਰ, ਸਟ੍ਰੇਟ ਬਾਟਮ ਦੇ ਉੱਪਰ ਆਪਾਂ ਨੇ ਵਰਕ ਕਰਵਾਇਆ। ਇਹ ਵਾਲਾ ਬਾਟਮ ਦਾ ਵਰਕ ਹੈ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆ। ਭਾਵੇਂ ਤੁਸੀਂ ਇਹਦੇ ਨਾਲ ਹੁਣ ਕੰਟਰਾਸਟ ਦੁਪੱਟਾ ਕਰਾਓ, ਪਿਓਰ ਔਰਗੈਂਜ਼ਾ ਕਰਵਾਓ, ਕਮਲ ਚਨੂਨ ਕਰਵਾਓ ਹਨਾ, ਭਾਵੇਂ ਕੋਈ ਆਪਣਾ ਕੰਟਰਾਸਟ ਪੱਟੀ ਵਗੈਰਾ, ਕਾਫੀ ਜ਼ਿਆਦਾ ਹਨਾ ਦੁਪੱਟਿਆਂ ਦੇ ਅੱਜ ਕੱਲ੍ਹ ਤਾਂ ਟ੍ਰੈਂਡ ਦੇ ਵਿੱਚ ਨੇਗੇ, ਕੁਝ ਵੀ ਕਰਵਾ ਸਕਦੇ ਆਪਾਂ, ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜਾ ਦੁਪੱਟਾ ਪਸੰਦ ਹੈਗਾ ਉਹੀ ਸਾਨੂੰ ਭੇਜ ਕੇ ਉਦਾਂ ਦਾ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਾਂ ਨੇ ਮੈਰੂਨ ਰਸਟ ਕਲਰ ਦੇ ਉੱਪਰ ਤਿਆਰ ਕਰਵਾਇਆ ਹੈਗਾ। ਮਹਿਰੂਨ ਰਸਟ ਕਲਰ ਹੈਗਾ ਇਹਦਾ ਤੇ ਇਹ ਦੇਖੋ ਆਪਣਾ ਵਰਕ ਹੋਇਆ ਹੈਗਾ, ਆਰੀ ਹੈਂਡ ਦਾ ਮਿਕਸ ਵਰਕ ਹੈਗਾ ਤੇ ਮੈਰੂਨ ਰਸਟ ਕਲਰ ਹੈਗਾ ਇਹਦਾ। ਦੇਖੋ, ਕਾਫੀ ਹੈਵੀ ਆਪਣਾ ਵਰਕ ਨੈਕ ਦਾ ਹੋਇਆ ਹੈਗਾ ਤੇ ਐਦਾਂ ਦੇਖੋ ਸ਼ਰਟ ਦੇ ਫਰੰਟ ਤੇ ਆ ਗਿਆ, ਫਰੰਟ ਤੇ ਆ ਗਿਆ ਤੇ ਫਿਰ ਘੇਰੇ ਦੇ ਉੱਪਰ ਦੇਖੋ ਕਾਫੀ ਹੈਵੀ ਵਰਕ ਆਪਣਾ। ਇਹ ਸਾਰਾ ਵਰਕ ਆਪਣਾ ਆ ਗਿਆ ਆਰੀ ਹੈਂਡ ਦਾ ਮਿਕਸ। ਤੇ ਇੱਧਰ ਆ ਗਿਆ ਦੇਖੋ ਇਹਦੀ ਬਾਜੂ ਦਾ ਵਰਕ, ਇਹ ਵਾਲਾ ਬਾਜੂ ਦਾ ਵਰਕ ਆ ਗਿਆ ਤੇ ਇਹਦੀ ਆਪਾਂ ਨੂੰ ਬਾਟਮ ਦੇ ਉੱਪਰ ਵੀ ਵਰਕ ਮਿਲੂਗਾ। ਕਾਫੀ ਹੈਵੀ ਵਰਕ ਇਹਦੀ ਬਾਟਮ ਦੇ ਉੱਪਰ। ਆਹ ਵਾਲਾ ਵਰਕ ਆ ਗਿਆ ਇਹਦੀ ਬਾਟਮ ਤੇ। ਜਿਵੇਂ ਬਾਟਮ ਤੇ ਵਰਕ ਆ ਦੇਖੋ, ਉਦਾਂ ਹੀ ਇਹਦੀ ਬਾਂਹ ਦੇ ਉੱਪਰ ਵਰਕ ਹੈਗਾ। ਕਾਫੀ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੈਗਾ ਰਸਟ ਕਲਰ ਤੇ। ਮਹਿਰੂਨ ਜਿਹੀ ਰਸਟ ਟੋਨ ਆ ਗਈ ਇਹਦੀ। ਰਸਟ ਦੇ ਵਿੱਚ ਵੀ ਆਪਾਂ ਨੂੰ ਕਾਫੀ ਟੋਨ ਆ ਜਾਂਦੀ ਹੈ ਨਾ। ਮਹਿਰੂਨ ਰਸਟ ਕਲਰ ਹੈਗਾ ਦੇਖੋ ਇਹਦਾ। ਕਾਫੀ ਸੋਹਣੀ ਆਪਣੀ ਫਿਨਿਸ਼ਿੰਗ ਹੋਈ ਹੋਈ ਹੈ ਵਰਕ ਦੀ। ਵਰਕ ਤੁਸੀਂ ਇਹ ਦੇਖ ਕੇ ਸੇਮ, ਤੇ ਇਹ ਆਪਾਂ ਪਿਓਰ ਖਾਦੀ ਦੇ ਉੱਪਰ ਤਿਆਰ ਕਰਵਾਇਆ। ਫੈਬਰਿਕ ਇਹਦੀ ਖਾਦੀ ਦੀ ਹੈਗੀ, ਪਿਓਰ ਖਾਦੀ ਦੇ ਉੱਪਰ ਆਪਣਾ ਤਿਆਰ ਹੈਗਾ ਸੂਟ। ਤੁਸੀਂ ਆਪਣਾ ਟੈਬੀ ਤੇ, ਕਰੇਪ ਤੇ, ਹਨਾ, ਸਾਟਨ, ਔਰਗੈਂਜ਼ਾ, ਜੋਰਜੱਟ ਨੂੰ ਜਿਹਦੇ ਤੁਹਾਨੂੰ ਪਸੰਦ, ਤੁਸੀਂ ਉਹਦੇ ਕਰਵਾ ਸਕਦੇ ਹੋ। ਕੰਟਰਾਸਟ ਦੇ ਵਿੱਚ ਦੁਪੱਟਾ ਇੱਕ ਰੰਗ ਦਾ, ਕਮਲ ਚਨੂਨ ਦਾ, ਪਿਓਰ ਔਰਗੈਂਜ਼ਾ ਦਾ, ਹਨਾ, ਜਿਵੇਂ ਤੁਹਾਨੂੰ ਪਸੰਦ ਆ ਉਸ ਅਕੋਰਡਿੰਗ ਆਪਣੀ ਸਾਰੀ ਚੋਇਸ ਦੱਸ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਆਪਣੀ ਸਿਮਰ ਟਿਸ਼ੂ ਦੀ ਫੈਬਰਿਕ ਹੈਗੀ। ਸਿਮਰ ਟਿਸ਼ੂ ਦੀ ਫੈਬਰਿਕ ਆ ਤੇ ਬਹੁਤ ਸੋਹਣਾ ਲਾਈਟ ਜਿਹਾ ਪਰਪਲ ਕਲਰ ਹੈ ਇਹਦਾ, ਲਾਈਟ ਜਿਹਾ ਕਲਰ ਹੈਗਾ, ਜ਼ਿਆਦਾ ਡਾਰਕ ਕਲਰ ਨਹੀਂ, ਕਿਉਂਕਿ ਸ਼ਿਮਰ ਦੇ ਵਿੱਚ ਆਪਾਂ ਨੂੰ ਜ਼ਿਆਦਾ ਜੇ ਕਲਰ ਕੋਈ ਹੁੰਦਾ ਤਾਂ ਜ਼ਿਆਦਾ ਹੀ ਬ੍ਰਾਈਟ ਹੁੰਦਾ ਹੈਗਾ, ਨਹੀਂ ਆਪਾਂ ਨੂੰ ਮੀਡੀਅਮ ਜਿਹੇ ਸ਼ੇਡ ਮਿਲਦੇ ਹੁੰਦੇ ਨੇ ਇਹਦੇ ਵਿੱਚ। ਦੇਖੋ, ਇਹ ਆਪਾਂ ਹੈਂਡ ਵਰਕ ਦੇ ਵਿੱਚ ਤਿਆਰ ਕਰਵਾਇਆ ਇਦਾਂ। ਇਹ ਵਾਲਾ ਸਾਰਾ ਹੈਂਡ ਵਰਕ ਦੇ ਵਿੱਚ ਤਿਆਰ ਆ। ਵੀ ਸ਼ੇਪ ਨੈਕ ਬਣੀ ਹੋਈ ਹੈ ਇਹਦੀ, ਮੋਤੀ ਦੀ ਫਿਨਿਸ਼ਿੰਗ ਜ਼ਿਆਦਾ ਗਈ, ਵਿੱਚ ਸਿੱਪੀ ਦਾ ਕੰਮ ਕੀਤਾ ਹੋਇਆ, ਸਾਰੀ ਮੋਤੀ ਦਾ ਕੰਮ ਆ ਵੈਸੇ ਸਾਰਾ। ਦੇਖੋ, ਇਦਾਂ ਵੀ ਸ਼ੇਪ ਨੈਕ ਆ ਗਈ ਤੇ ਸੈਂਟਰ ਪੈਨਲ, ਸੈਂਟਰ ਪੈਨਲ ਇਹਦੀ ਸ਼ਰਟ ਦੇ ਫਰੰਟ ਸਾਈਡ ਵੀ ਆਉਣਗੇ ਤੇ ਇਹਦੇ ਬੈਕ ਸਾਈਡ ਵੀ ਆਪਾਂ ਨੂੰ ਜਿਹੜੇ ਸੈਂਟਰ ਪੈਨਲ ਨੇ ਮਿਲਣਗੇ। ਦੇਖੋ, ਬੈਕ ਸਾਈਡ ਸ਼ਰਟ ਦੇ ਸੈਂਟਰ ਪੈਨਲ ਨੇ ਤੇ ਫਰੰਟ ਸਾਈਡ ਨੇ। ਬਾਕੀ ਉਹ ਤੁਹਾਡੀ ਆਪਣੀ ਚੁਆਇਸ ਆ, ਜੇ ਤੁਸੀਂ ਇਕੱਲੇ ਫਰੰਟ ਦੇ ਉੱਪਰ ਸੈਂਟਰ ਪੈਨਲ ਲੈਣੇ ਨੇਗੇ, ਬੈਕ ਸਾਈਡ ਤੁਸੀਂ ਕੱਟ ਵੀ ਕਰਵਾ ਸਕਦੇ ਹੋ। ਬਾਕੀ ਇਹਦੇ ਬਾਂਹ ਦੇ ਉੱਪਰ ਤੁਹਾਨੂੰ ਵਰਕ ਦਿਖਾਉਣੇ ਹੈਗੇ। ਬਾਂਹ ਦੇ ਉੱਪਰ ਵਰਕ ਦੇਖੋ ਇਦਾਂ ਸਾਰੇ, ਜਿਵੇਂ ਸੈਂਟਰ ਪੈਨਲ ਨੇਗੇ ਦੇਖੋ ਲੰਬੇ ਰੋਟ ਤੇ ਐਦਾਂ ਆਪਣੀ ਬਾਂਹ ਤੇ, ਹਨਾ। ਜੇ ਤੁਸੀਂ ਐਦਾਂ, ਹਨਾ, ਇਕੱਲੀ ਬਾਂਹ ਦੀ ਮੂਹਰੀ ਦੇ ਉੱਪਰ ਕਰਵਾਉਣਾ, ਮੂਹਰੀ ਦੇ ਉੱਪਰ ਵੀ ਕਰਵਾ ਸਕਦੇ ਹੋ। ਇਹ ਆਪਣੀ ਬਾਂਹ ਤੇ ਇਸ ਤਰ੍ਹਾਂ ਵਰਕ ਆ ਜਾਊਗਾ ਸਾਰਾ, ਐਦਾਂ ਲੰਬੇ ਲੋਟ ਤੇ ਇਹਦਾ ਵਰਕ ਆ ਜਾਊਗਾ ਸਾਰਾ। ਤੁਸੀਂ ਆਪਣੀ ਇਕੱਲੀ ਮੂਹਰੀ ਤੇ ਵਰਕ ਕਰਵਾਉਣਾ, ਇਹ ਵਾਲੀ ਵੇਲ ਮੂਹਰੀ ਤੇ ਕਰਵਾਉਣੀ, ਉਹਦਾ ਵੀ ਕਰਵਾ ਸਕਦੇ ਹੋ। ਬਾਕੀ ਬਾਟਮ ਤੇ ਐਡ ਕਰਵਾਉਣਾ, ਬਾਟਮ ਤੇ ਵੀ ਆਪਣਾ ਨਾਲ ਦਾ ਵਰਕ ਐਡ ਕਰਵਾ ਸਕਦੇ ਹੋਗੇ। ਸਾਰਾ ਆਪਾਂ ਟੋਟਲ ਹੈਂਡ ਦੇ ਵਿੱਚ ਤਿਆਰ ਕਰਵਾਇਆ। ਤੁਸੀਂ ਭਾਵੇਂ ਆਪਣਾ ਆਰੀ ਦਾ ਕਰਵਾਓ, ਮਸ਼ੀਨ ਦਾ ਕਰਵਾਓ, ਕਿਉਂਕਿ ਸਿਮਰ ਟਿਸ਼ੂ ਇਦਾਂ ਦਾ ਫੈਬਰਿਕ ਹੈ ਤੇ ਆਪਾਂ ਜੋ ਵੀ ਵਰਕ ਕਰਾਵਾਂਗੇ ਵਧੀਆ ਹੀ ਲੱਗੂਗਾ ਇਹਦੇ ਤੇ। ਸਾਰੇ ਵਰਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੋਈ ਹੁੰਦੀ ਹੈ। ਨਾਲ ਹੀ ਦੇਖੋ ਸਿਮਰ ਟਿਸ਼ੂ ਦਾ ਦੁਪੱਟਾ ਹੈਗਾ ਇਹਦੇ, ਆਪਾਂ ਕੋਈ ਹੋਰ ਦੁਪੱਟਾ ਨਹੀਂ ਤਿਆਰ ਕਰਵਾਇਆ ਹੈਗਾ, ਸਿਮਰ ਟਿਸ਼ੂ ਦਾ ਦੁਪੱਟਾ ਹੈਗਾ ਤੇ ਇਦਾਂ ਆਪਾਂ ਗੋਲਡਨ ਗੋਟੇ ਦੇ ਨਾਲ ਫਿਨਿਸ਼ਿੰਗ ਦਿੱਤੀ ਹੈਗੀ। ਬਾਕੀ ਸਾਰੇ ਲੇਅਰਾਂ ਵਗੈਰਾ ਨੇ ਦੇਖੋ ਦੁਪੱਟੇ ਦੇ ਵਿੱਚ।
ਸਾਰੇ ਦੁਪੱਟੇ ਦੇ ਵਿੱਚ ਆਪਾਂ ਨੇ ਲੇਰਾਂ ਪਾਈਆਂ ਨੇ। ਬਹੁਤ ਸੋਹਣਾ ਦੇਖੋ ਆਪਣਾ ਦੁਪੱਟਾ ਤਿਆਰ ਹੋਇਆਗਾ। ਤੁਸੀਂ ਇਹਦੇ ਨਾਲ ਜੇ ਤੁਸੀਂ ਹਨਾ, ਮੈਂ ਇੱਕ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਕਿ ਵੀ ਇਹਦੇ ਨਾਲ ਜੇ ਆਪਾਂ ਕੋਈ ਚਨੂਨ ਵਗੈਰਾ ਦਾ ਜਾਂ ਔਰਗੈਂਜ਼ਾ ਦਾ ਦੁਪੱਟਾ ਤਿਆਰ ਕਰਵਾਉਣਾ ਤਾਂ ਉਹਦਾ ਕਲਰ ਦਾ ਡਿਫਰੈਂਸ ਜ਼ਰੂਰ ਰਹਿੰਦਾ ਹੁੰਦਾਗਾ। ਇਹ ਨਹੀਂ ਹੁੰਦਾ ਹੈਗਾ ਬਿਲਕੁਲ ਨਾਲ ਦਾ ਕਲਰ ਬਣ ਜਾਊਗਾ। ਜਾਂ ਤਾਂ ਤੁਸੀਂ ਇਹਦੇ ਨਾਲ ਦਾ ਸੂਟ ਦੁਪੱਟਾ ਹੀ ਲੈ ਸਕਦੇ ਹੋ ਟਿਸ਼ੂ ਦਾ ਹਨਾ, ਜਾਂ ਫਿਰ ਤੁਸੀਂ ਇਹਦੀ ਬਾਟਮ ਆ ਜਿਹੜੀ ਨਾਲ ਕਰੀਪ ਵਗੈਰਾ ਦੀ ਲਗਵਾ ਲਓ ਹਨਾ, ਫਿਰ ਜਿਹੜਾ ਕਲਰ ਹੁੰਦਾਗਾ ਉਹ ਸਲਵਾਰ ਦਾ ਤੇ ਦੁਪੱਟੇ ਦਾ ਦੋਨਾਂ ਦਾ ਸੇਮ ਹੋ ਜਾਂਦਾ। ਫਿਰ ਆਪਾਂ ਨੂੰ ਉਹ ਅਲੱਗ ਕਲਰ ਨਹੀਂ ਲੱਗਦਾ, ਫੀਲ ਨਹੀਂ ਹੁੰਦਾ ਹੁੰਦਾ ਵੀ ਇਹ ਅਲੱਗ ਦਾ ਕਲਰ ਆ। ਫਿਰ ਉਹਦੇ ਨਾਲ ਭਾਵੇਂ ਤੁਸੀਂ ਆਪਣਾ ਚਨੂਨ ਦਾ ਦੁਪੱਟਾ ਕਰੋ, ਭਾਵੇਂ ਔਰਗੈਂਜ਼ਾ ਕਰਾਓ, ਕੋਈ ਮਰਜ਼ੀ ਕਰਵਾਓ। ਬਹੁਤ ਸੋਹਣਾ ਦੇਖੋ ਆਪਣਾ ਸੂਟ ਤਿਆਰ ਹੋਇਆ। ਇਹਦੇ ਵਿੱਚ ਆਪਾਂ ਨੂੰ ਕਲਰ ਆਪਸ਼ਨ ਕਾਫੀ ਹੁੰਦੀ ਹੈਗੀ। ਤੁਸੀਂ ਸਾਡੇ ਤੋਂ ਕਲਰ ਸੈਂਡ ਕਰਵਾ ਕੇ ਕਿਸੇ ਵੀ ਕਲਰ ਦੇ ਉੱਪਰ ਸੇਮ ਡਿਜ਼ਾਈਨ ਦੇ ਨਾਲ ਆਪਣਾ ਹੈਂਡ ਵਰਕ ਦੇ ਵਿੱਚ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿਵੇਂ ਤੁਸੀਂ ਵਰਕ ਐਡ ਕਰਵਾਉਣਾ, ਵਿੱਚ ਸਕਿਪ ਕਰਵਾਉਣਾਗਾ ਹਨਾ, ਕਿਵੇਂ ਤੁਸੀਂ ਆਪਣਾ ਫੈਬਰਿਕ ਚੇਂਜ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣੇ ਵਰਕ ਦੀ ਹਨਾ, ਜਿਵੇਂ ਤੁਹਾਡੀ ਚੋਇਸ ਹੈ ਉਸੇ ਅਕੋਰਡਿੰਗ ਤੁਸੀਂ ਆਪਣਾ ਇਹਨੂੰ ਚੇਂਜ ਕਰ ਸਕਦੇ ਹੋਗੇ। ਤੇ ਸਾਰੀ ਡਿਟੇਲ ਸਾਨੂੰ ਆਪਣੀ ਤੁਸੀਂ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।